ਲੋਕੋ, ਜੇ ਹੁਣ ਨਾ ਜਾਗੇ ਤਾਂ ਫਿਰ ਜਾਗਣਾ ਕਦੋਂ ਆ ਭਰਾਵੋ? ਜੇਕਰ ਤੁਸੀਂ ਪੰਜਾਬ ਦੇ ਵਿੱਚੋਂ ਭਈਆਂ ਨੂੰ ਨਾ ਭਜਾਇਆ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਤੁਸੀਂ ਦੇਖਿਓ, ਆਪਣੀਆਂ ਧੀਆਂ ਭੈਣਾਂ ਸੇਫ ਨਹੀਂ ਰਹਿਣੀਆਂ। ਰਾਹ ਜਾਂਦੀ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਇਆ ਕਰਨਗੇ ਇਹ ਭਈਏ। ਇਹ ਤੁਹਾਡੇ ਸਿਰ ਤੇ ਚੜ੍ਹ ਕੇ ਬਹਿਣਗੇ, ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣਗੇ ਭਈਏ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਦੇਖ ਰਹੇ ਹੋਵੋਗੇ ਕਿ ਇੱਕ ਛੋਟੇ ਜਿਹੇ ਨਿਆਣੇ ਨੂੰ ਇੱਕ ਭਈਏ ਨੇ ਮੌਤ ਦੇ ਘਾਟ ਉਤਾਰਤਾ। ਹੁਣ ਇਹ ਭਈਏ ਨੇ ਸਾਰਾ ਕੁਝ ਕਿਵੇਂ ਕੀਤਾ, ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਜਿਹੜਾ ਉਸ ਨਿਆਣੇ ਦਾ ਮਾਂ-ਪਿਓ ਸੀਗਾ, ਉਹ ਪਹਿਲਾਂ ਫਗਵਾੜੇ ਰਹਿੰਦੇ ਸੀਗੇ। ਚਾਰ ਪੰਜ ਮਹੀਨੇ ਉਹਨਾਂ ਨੂੰ ਹੋਏ ਸੀ ਹੁਸ਼ਿਆਰਪੁਰ ਆਇਆਂ ਨੂੰ। ਉਹ ਵਿਚਾਰੇ ਕਿਰਾਏ ਤੇ ਰਹਿਣ ਲੱਗ ਗਏ। ਦੋ ਉਹਨਾਂ ਦੇ ਬੱਚੇ ਸੀਗੇ, ਇੱਕ ਗੁੜੀਆ ਤੇ ਇੱਕ ਉਹਨਾਂ ਦਾ ਬੇਟਾ। ਚਲੋ ਜੀ, ਇਸ ਭਈਏ ਨੇ ਉਹਨਾਂ ਦੇ ਨਿਆਣੇ ਤੇ ਅੱਖ ਰੱਖ ਲਈ, ਕਿਉਂਕਿ ਸਕੂਲੋਂ ਜਵਾਕ ਭੈਣ ਭਰਾ ਤੁਰ ਕੇ ਆਉਂਦੇ ਸੀ, ਤੁਰ ਕੇ ਜਾਂਦੇ ਸੀਗੇ। ਤਾਂ ਜਦੋਂ ਇਹ ਸਕੂਲੋਂ ਆਉਂਦੇ ਹੁੰਦੇ ਸੀ ਤਾਂ ਭਈਆ ਰਸਤੇ ਦੇ ਵਿੱਚ ਉਸ ਜਵਾਕ ਨੂੰ ਕਦੇ ਟੌਫੀ ਦੇ ਦਿੰਦਾ ਸੀ, ਕਦੇ ਉਹਦੇ ਨਾਲ ਹੱਥ ਮਿਲਾਉਂਦਾ ਸੀਗਾ। ਕਹਿਣ ਦਾ ਮਤਲਬ ਕਿ ਪਹਿਲਾਂ ਭਈਏ ਨੇ ਉਸ ਜਵਾਕ ਦੇ ਨਾਲ ਆਪਦੀ ਜਾਣ ਪਛਾਣ ਬਣਾਈ, ਕਿਉਂਕਿ ਕਦੇ ਟੌਫੀ ਦੇਤੀ, ਕਦੇ ਚਾਕਲੇਟ ਦੇਤੀ। ਉਸ ਤੋਂ ਬਾਅਦ ਭਈਏ ਨੇ ਉਸ ਜਵਾਕ ਤੇ ਅੱਖ ਰੱਖ ਲਈ। ਇੱਕ ਦਿਨ ਕੀ ਹੁੰਦਾ ਕਿ ਇਹ ਦੋਨੋਂ ਭੈਣ ਭਰਾ ਵਿਚਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ। ਹੁਣ ਜਿਹੜੀ ਗੁੜੀਆ ਸੀਗੀ ਉਹ ਵੱਡੀ ਸੀਗੀ, ਉਹ ਗੁਰਦੁਆਰਾ ਸਾਹਿਬ ਦੇ ਅੰਦਰ ਚਲੀ ਜਾਂਦੀ ਤੇ ਜਿਹੜਾ ਇਹ ਮੁੰਡਾ ਹੁੰਦਾ ਇਹ ਬਾਹਰ ਜਵਾਕਾਂ ਨਾਲ ਖੇਡਣ ਲੱਗ ਜਾਂਦਾ, ਕਿਉਂਕਿ ਇਹਨਾਂ ਦੇ ਘਰ ਤੋਂ ਥੋੜੀ ਦੂਰ ਤੇ ਹੀ ਗੁਰਦੁਆਰਾ ਸਾਹਿਬ ਸੀਗਾ। ਹੁਣ ਭਈਆ ਕੀ ਕਰਦਾ? ਭਈਏ ਨੂੰ ਪਤਾ ਸੀਗਾ ਕਿ ਇਹ ਦੋਨੋਂ ਭੈਣ ਭਰਾ ਗਏ ਹੋਏ ਆ ਗੁਰਦੁਆਰਾ ਸਾਹਿਬ, ਤਾਂ ਭਈਆ ਸਕੂਟਰੀ ਲੈ ਕੇ ਜਾਂਦਾ ਤੇ ਉੱਥੇ ਜਵਾਕ ਖੇਡਣ ਡਿਆ ਹੁੰਦਾ, ਉਹਨੂੰ ਹੱਥ ਇਸ ਤਰ੍ਹਾਂ ਮਾਰਦਾ ਵੀ ਮੇਰੇ ਕੋਲੇ ਆ। ਹੁਣ ਜਵਾਕ ਭੱਜ ਕੇ ਉਸ ਭਈਏ ਕੋਲੇ ਚਲਾ ਜਾਂਦਾ, ਕਿਉਂਕਿ ਜਵਾਕ ਨੂੰ ਉਹ ਆਦਤ ਪਈ ਸੀ ਵੀ ਕਦੇ ਟੌਫੀ ਦਿੰਦਾ ਸੀ, ਕਦੇ ਚਾਕਲੇਟ ਦਿੰਦਾ ਸੀਗਾ। ਤਾਂ ਜਵਾਕ ਨੂੰ ਐ ਸੀਗਾ ਕਿ ਹਾਂ, ਇਹ ਅੱਜ ਮੈਨੂੰ ਕੋਈ ਟੌਫੀ ਦੇਊਗਾ ਜਾਂ ਕੋਈ ਚਾਕਲੇਟ ਦੇਊਗਾ। ਤਾਂ ਇਸ ਭਈਏ ਨੇ ਉਸ ਜਵਾਕ ਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ, ਚੱਲ ਤੈਨੂੰ ਦੁਕਾਨ ਤੋਂ ਟੌਫੀਆਂ ਦਵਾ ਕੇ ਲਿਆਵਾਂ, ਚਾਕਲੇਟ ਦਵਾ ਕੇ ਲਿਆਵਾਂ। ਹੁਣ ਤੁਹਾਨੂੰ ਪਤਾ ਵੀ ਜਵਾਕ ਖਾਣ ਪੀਣ ਦੇ ਥੋੜ੍ਹੇ ਜਿਹਾ ਲਾਲਚੀ ਹੁੰਦੇ ਆ, ਤੇ ਜਵਾਕ ਭੱਜ ਕੇ ਸਕੂਟਰੀ ਦੇ ਅੱਗੇ ਖੜਾ ਹੋ ਗਿਆ। ਇਹਨੇ ਉੱਥੋਂ ਸਕੂਟਰੀ ਭਜਾ ਲਈ। ਗਾਂਹ ਜਦੋਂ ਥੋੜ੍ਹੀ ਜਿਹੀ ਗਾਂਹ ਜਾਂਦਾ ਤਾਂ ਸਕੂਟਰੀ ਬੰਦ ਹੋ ਜਾਂਦੀ ਆ, ਰੱਬ ਜਾਣੇ ਕੋਈ ਤੇਲ ਮੁੱਕ ਗਿਆ ਜਾਂ ਕੋਈ ਨੁਕਸ ਪੈ ਗਿਆ। ਫੇਰ ਇਹ ਬੰਦਾ ਜਵਾਕ ਨੂੰ ਸਕੂਟਰੀ ਦੇ ਅੱਗੇ ਖੜਾ ਕਰਕੇ ਸਕੂਟਰੀ ਰੇੜ ਕੇ ਲੈ ਜਾਂਦਾ, ਰੇੜ ਕੇ ਕਾਫੀ ਦੂਰ ਲੈ ਜਾਂਦਾ, ਮਹੱਲੇ ਤੋਂ ਝਾੜੀਆਂ ਝੂੜੀਆਂ ਵਾਲੇ ਪਾਸੇ ਚਲਾ ਜਾਂਦਾ। ਤੇ ਉੱਥੇ ਫਿਰ ਇਸ ਭਈਏ ਨੇ ਆਪਦੀ ਹਵਸ ਪੂਰੀ ਕੀਤੀ ਪਹਿਲਾਂ ਉਸ ਜਵਾਕ ਦੇ ਨਾਲ। ਹੁਣ ਜਦੋਂ ਭਈਏ ਨੇ ਹਵਸ ਪੂਰੀ ਕੀਤੀ, ਭਈਏ ਨੂੰ ਪਤਾ ਸੀ ਜੇ ਮੈਂ ਜਵਾਕ ਨੂੰ ਇਸ ਤਰ੍ਹਾਂ ਹੀ ਛੱਡਤਾ ਤਾਂ ਉਹਨੇ ਜਾ ਕੇ ਘਰੇ ਦੱਸ ਦੇਣਾ ਤੇ ਮੈਨੂੰ ਲੋਕਾਂ ਨੇ ਜਿਉਂਦੇ ਨੂੰ ਸਾੜ ਦੇਣਾ। ਪਹਿਲਾਂ ਹਵਸ ਪੂਰੀ ਕੀਤੀ, ਫੇਰ ਇਸ ਭਈਏ ਨੇ ਬੈਲਟ ਕੱਢ ਕੇ ਆਪਦੀ ਉਸ ਨਿਆਣੇ ਦਾ ਗਲ ਘੁੱਟਿਆ। ਜਦੋਂ ਨਿਆਣੇ ਦਾ ਗਲ ਘੁੱਟਿਆ ਤੇ ਉਹਦੇ ਅੰਦਰੋਂ ਬਲੀਡਿੰਗ ਹੋਈ, ਉਹਦੇ ਮੂੰਹ ਚੋਂ ਖੂਨ ਦੀ ਉਲਟੀਆਂ ਵੀ ਆਈਆਂ ਵਿਚਾਰੇ ਦੇ। ਜਦੋਂ ਤੱਕ ਉਹ ਮਰ ਨਹੀਂ ਗਿਆ, ਉਦੋਂ ਤੱਕ ਇਹ ਇਸ ਭਈਏ ਨੇ ਉਹ ਨਿਆਣੇ ਨੂੰ ਛੱਡਿਆ ਨਹੀਂਗਾ। ਮੁੜ ਕੇ ਇਹ ਸ਼ਮਸ਼ਾਨ ਘਾਟ ਦੇ ਕੋਲ ਉਸ ਨਿਆਣੇ ਦੀ ਲਾਸ਼ ਨੂੰ ਸਿੱਟ ਕੇ ਆਪ ਰਫੂ ਚੱਕਰ ਹੋ ਜਾਂਦਾ। ਹੁਣ ਜਦੋਂ ਨਿਆਣੀ ਨੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਦੇਖਿਆ ਮੇਰਾ ਭਰਾ ਕਿੱਧਰ ਗਿਆ, ਇੱਧਰ ਉੱਧਰ ਆਵਾਜ਼ਾਂ ਮਾਰੀਆਂ, ਨਾ ਦਿਸਿਆ, ਉਹ ਘਰੇ ਭੱਜ ਕੇ ਆਈ। ਘਰੇ ਆ ਕੇ ਉਹਨੇ ਮਾਂ ਪਿਓ ਨੂੰ ਦੱਸਿਆ ਵੀ ਵੀਰਾ ਤਾਂ ਹੈ ਨਹੀਂ ਗੁਰਦੁਆਰਾ ਸਾਹਿਬ ਦੇ ਬਾਹਰ। ਹੁਣ ਮਾਂ ਪਿਓ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਅੱਜ ਕੱਲ੍ਹ ਇੱਕ ਇੱਕ ਤਾਂ ਨਿਆਣਾ ਸਭ ਦਾ ਬਈ। ਚਲੋ ਜੀ, ਮਾਂ ਪਿਓ ਭੱਜੇ, ਆਂਢ ਗੁਆਂਢ ਤੋਂ ਪੁੱਛਿਆ, ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਦੇਖਿਆ ਨਿਆਣਾ ਕਿਤੇ। ਚਲੋ ਜੀ, ਫਿਰ ਪੁਲਿਸ ਕੋਲੇ ਕੰਪਲੇਂਟ ਕੀਤੀ, ਪੁਲਿਸ ਆਈ, ਸੀਸੀਟੀਵੀ ਕੈਮਰੇ ਖੰਗਾਲੇ ਤਾਂ ਸੀਸੀਟੀਵੀ ਕੈਮਰਿਆਂ ਵਿੱਚ ਉਸ ਭਈਏ ਦੀ ਵੀਡੀਓ ਸਾਫ਼ ਕਲੀਅਰ ਤੁਸੀਂ ਵੀ ਦੇਖੀ ਹੋਊਗੀ ਕਿ ਉਹਨੂੰ ਗੁਰਦੁਆਰਾ ਸਾਹਿਬ ਦੇ ਕੋਲ ਚੜ੍ਹਾ ਲੈਂਦਾ, ਫਿਰ ਉਹਨੂੰ ਕਿਸੇ ਦੁਕਾਨ ਦਾ ਲਾਲਚ ਦੇ ਕੇ ਲੈ ਜਾਂਦਾ ਵੀ ਹਾਂ ਤੈਨੂੰ ਚੀਜ਼ ਦਵਾਊਂਗਾ, ਚਾਕਲੇਟ ਦਵਾਊਂਗਾ। ਉਹ ਨਿਆਣਾ ਰਸਤੇ 'ਚ ਭਈਏ ਨੂੰ ਕਹਿੰਦਾ ਵੀ ਹੱਥ ਕਰਕੇ ਵੀ ਮੇਰਾ ਘਰ ਪਿੱਛੇ ਰਹਿ ਗਿਆ। ਪਰ ਇਹ ਭਈਆ ਮੁੜ ਕੇ ਉਸ ਜਵਾਕ ਨੂੰ ਗਾਂਹ ਲੈ ਜਾਂਦਾ, ਸਕੂਟਰੀ ਖਰਾਬ ਹੋ ਜਾਂਦੀ, ਝਾੜੀਆਂ ਝੂੜੀਆਂ 'ਚ ਜਾ ਕੇ ਬੰਦਾ ਆਪਦੀ ਹਵਸ ਪੂਰੀ ਕਰਕੇ ਉਹਨੂੰ ਮਾਰ ਦਿੰਦਾ। ਹੁਣ ਤੁਸੀਂ ਸੋਚੋ ਵੀ ਐਸ ਤੋਂ ਵੱਡੀ ਕਿਹੜੀ ਦਰਿੰਦਗੀ ਹੋਊਗੀ, ਐਸ ਤੋਂ ਵੱਡਾ ਕਿਹੜਾ ਮਾੜਾ ਕੰਮ ਹੋਊਗਾ। ਇੱਕ ਛੋਟਾ ਜਿਹਾ ਮਾਸੂਮ ਜਵਾਕ ਜਿਹਨੂੰ ਚੱਜ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ, ਜਿਹੜਾ ਤੋਤਲਾ ਬੋਲਦਾ ਸੀ ਜਮਾ ਵਿਚਾਰਾ, ਮਾਪਿਆਂ ਦਾ ਲਾਡਲਾ, ਤੇ ਭਈਏ ਨੇ ਦਰਿੰਦਗੀ ਕੀਤੀ, ਫਿਰ ਉਹਨੂੰ ਮੌਤ ਦੇ ਘਾਟ ਉਤਾਰਤਾ। ਚਲੋ ਜੀ, ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲੇ, ਹੌਲੀ ਹੌਲੀ ਪੁਲਿਸ ਜਾਂਚ ਕਰਦੀ ਕਰਦੀ ਸ਼ਮਸ਼ਾਨ ਘਾਟ ਕੋਲੇ ਪਹੁੰਚੀ, ਉੱਥੋਂ ਜਵਾਕ ਦੀ ਲਾਸ਼ ਬਰਾਮਦ ਹੋਈ ਤੇ ਫਿਰ ਜਵਾਕ ਦਾ ਪੋਸਟਮਾਰਟਮ ਹੋਇਆ, ਜਿਹਦੇ 'ਚ ਇਹ ਗੱਲ ਕਲੀਅਰ ਹੋਈ ਕਿ ਪਹਿਲਾਂ ਜਵਾਕ ਨਾਲ ਦੂਜਾ ਕੰਮ ਕੀਤਾ ਗਿਆ, ਭਈਏ ਨੇ ਆਪਦੀ ਹਵਸ ਪੂਰੀ ਕੀਤੀ, ਫਿਰ ਗਲ ਘੁੱਟ ਕੇ ਉਸ ਨਿਆਣੇ ਨੂੰ ਮਾਰਤਾ। ਹੁਣ ਤੁਸੀਂ ਦੱਸੋ ਵੀ ਜੇਕਰ ਇੱਕ ਜਵਾਕ, ਇੱਕ ਮੁੰਡਾ ਨਹੀਂ ਸੇਫ ਹੈਗਾ ਤੇ ਕੱਲ੍ਹ ਨੂੰ ਆਪਣੀਆਂ ਧੀਆਂ ਭੈਣਾਂ ਕਿੱਥੋਂ ਸੇਫ ਹੋਣਗੀਆਂ? ਦਿਨੋਂ ਦਿਨ ਪੰਜਾਬ ਦੇ ਵਿੱਚ ਭਈਆਂ ਦੀ ਗਿਣਤੀ ਇੰਨੀ ਕੁ ਜ਼ਿਆਦਾ ਵੱਧਦੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਪੰਜਾਬੀਆਂ ਲਈ ਸਭ ਤੋਂ ਜ਼ਿਆਦਾ ਖਤਰਨਾਕ ਆ ਭਰਾਵੋ। ਕਿੱਥੇ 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 ਜਵਾਕਾਂ ਦੀ ਰਖਵਾਲੀ ਕਰ ਲਾਂਗੇ, ਕਿੱਥੇ ਕਿੱਥੇ ਜਵਾਕਾਂ ਦੀ ਰਾਖੀ ਕਰ ਲਾਂਗੇ, ਦੱਸੋ ਪਹਿਲਾਂ ਮੈਨੂੰ। ਜਵਾਕ ਕਈ ਜਵਾਕ ਸਕੂਲ ਤੋਂ ਵੀ ਇਕੱਲੇ ਤੁਰ ਕੇ ਆਉਂਦੇ ਆ, ਟਿਊਸ਼ਨਾਂ ਤੇ ਵੀ ਇਕੱਲੇ ਜਾਂਦੇ ਆ, ਕਿੱਥੋਂ ਕਿੱਥੋਂ ਰਾਖੀ ਕਰੋਗੇ ਜਵਾਕਾਂ ਦੀ, ਦੱਸੋ ਪਹਿਲਾਂ ਮੈਨੂੰ। ਜਦੋਂ ਦੇ ਭਈਏ ਪੰਜਾਬ ਦੇ ਵਿੱਚ ਆਏ ਆ, ਇਹੋ ਜਿਹੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇੱਥੋਂ ਤੱਕ ਕਿ ਕੁਝ ਮਹੀਨੇ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਭਈਆ ਗਲੀ ਦੀ ਕੁੱਤੀ ਚੱਕ ਕੇ ਅੰਦਰ ਲਿਜਾਂਦਾ ਸੀ, ਗਲੀ ਦੀ ਕੁੱਤੀ ਨਾਲ ਵੀ ਗਲਤ ਕੰਮ ਕਰਦਾ ਸੀ। ਇਹਨਾਂ ਨੇ ਤਾਂ ਜਾਨਵਰ ਨਹੀਂ ਬਖਸ਼ੇ ਭਈਆਂ ਨੇ, ਤੇ ਕੱਲ੍ਹ ਨੂੰ ਇਹ ਧੀਆਂ ਭੈਣਾਂ ਨੂੰ ਕੀ ਬਖਸ਼ਣਗੇ, ਦੱਸੋ ਪਹਿਲਾਂ ਮੈਨੂੰ। ਜਿਹੜੇ ਕੜਾਮ ਚੌਧਰੀ ਵੋਟਾਂ ਪਿੱਛੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਾਉਂਦੇ ਆ ਨਾ, ਜਿੱਦਣ ਉਹਨਾਂ ਦੀ ਧੀ ਭੈਣ ਨਾਲ ਜਾਂ ਉਹਨਾਂ ਦੇ ਕਿਸੇ ਨਿਆਣੇ ਨਾਲ ਇਹੋ ਜਿਹਾ ਕੁਝ ਹੋਇਆ, ਫੇਰ ਦੇਖਿਓ ਕਿੰਨਾ ਚੀਕਾਂ ਮਾਰਦੇ ਤੇ ਕਿੰਨਾ ਉਹ ਰੋਣਗੇ, ਪਛਤਾਉਣਗੇ, ਬੀਤੇ ਵੇਲੇ ਨੂੰ ਪਛਤਾਉਣਗੇ ਕਿ ਕਿਉਂ ਇਹਨਾਂ ਦੇ ਆਧਾਰ ਕਾਰਡ ਪੰਜਾਬ 'ਚ ਬਣਾਏ, ਕਿਉਂ ਇਹਨਾਂ ਦੀਆਂ ਵੋਟਾਂ ਪੰਜਾਬ 'ਚ ਬਣਾਈਆਂ। ਆਉਣ ਵਾਲੇ ਸਾਲਾਂ 'ਚ ਜੇਕਰ ਭਈਆਂ ਤੇ ਕੰਟਰੋਲ ਨਾ ਕੀਤਾ, ਜੇਕਰ ਪੰਜਾਬ 'ਚੋਂ ਭਈਏ ਨਾ ਦਬੱਲੇ, ਤਾਂ ਆਉਣ ਵਾਲੇ ਸਾਲਾਂ 'ਚ ਤੁਹਾਡੀਆਂ ਧੀਆਂ ਭੈਣਾਂ ਸੇਫ ਨਹੀਂ ਰਹਿਣਗੀਆਂ, ਕੱਲੀਆਂ ਸਕੂਲ ਨਹੀਂ ਜਾ ਸਕਣਗੀਆਂ। ਜਿਹੜੇ ਭਈਆਂ ਦੇ ਨਿਆਣੇ ਪੰਜਾਬ 'ਚ ਜੰਮੇ ਆ ਨਾ, ਉਹ ਸਿਰੇ ਦੇ ਆਸ਼ਕ ਬਣੇ ਫਿਰਦੇ ਆ, ਕਿਉਂਕਿ ਬਹੁਤ ਸਾਰੇ ਭਈਏ ਚੰਗੀਆਂ ਨੌਕਰੀਆਂ ਤੇ ਲੱਗੇ ਆ, ਮੁੰਡਿਆਂ ਨੂੰ ਬੁਲਟ ਲੈ ਕੇ ਦਿੱਤੇ ਆ, ਗੱਡੀਆਂ ਲੈ ਕੇ ਦਿੱਤੀਆਂ ਨੇ। ਕੁੜੀਆਂ ਪਿੱਛੇ ਭਈਆਂ ਦੇ ਮੁੰਡੇ ਤੁਹਾਨੂੰ ਮੈਂ ਆਮ ਗੇੜੇ ਕੱਢਦੇ ਦਿਖਾ ਦੂੰਗਾ, ਤੁਸੀਂ ਬਠਿੰਡੇ ਹੀ ਆ ਜਿਓ, ਤੁਹਾਨੂੰ ਮੈਂ ਵੀਹ ਭਈਆਂ ਦੇ ਮੁੰਡੇ ਬਠਿੰਡੇ ਦਿਖਾ ਦੂੰਗਾ, ਜਿਹੜੇ ਕਿ ਪੰਜਾਬਣਾਂ ਕੁੜੀਆਂ ਨੂੰ ਕਦੇ ਪੀਜ਼ਾ ਹੱਟ 'ਚ ਲੈ ਕੇ ਬੈਠੇ ਹੁੰਦੇ ਆ, ਕਦੇ ਕਿਸੇ ਹੋਟਲ 'ਚ ਵੜੇ ਹੁੰਦੇ ਆ। ਤੇ ਉਹੋ ਜਿਹੀਆਂ ਪੰਜਾਬਣਾਂ ਕੁੜੀਆਂ ਜਿਹੜੀਆਂ ਭਈਆਂ ਨਾਲ ਜਵਾਕਾਂ ਨਾਲ ਖੇਹ ਖਾਂਦੀਆਂ ਨੇ। ਬਹੁਤ ਸਾਰੇ ਸ਼ਹਿਰਾਂ 'ਚ ਜਾ ਕੇ ਦੇਖੋ, ਜਿਹੜੇ ਭਈਆਂ ਦੇ ਨਿਆਣੇ ਪੰਜਾਬ 'ਚ ਜੰਮੇ ਪਲੇ ਆ, ਉਹ ਪੰਜਾਬਣਾਂ ਕੁੜੀਆਂ ਨਾਲ ਵਿਆਹ ਕਰਾਈ ਫਿਰਦੇ ਆ। ਕਿੱਥੇ ਤੁਰੇ ਫਿਰਦੇ ਆ ਆਪਾਂ? ਆਹ ਹੀ ਕਲੰਕ ਰਹਿ ਗਿਆ ਸੀ ਜਿਹੜਾ ਆਪਾਂ ਮੱਥੇ ਤੇ ਲਵਾਉਣਾ ਸੀਗਾ। ਹੁਣ ਉਹ ਛੋਟਾ ਜਿਹਾ ਨਿਆਣਾ ਮਾਰਤਾ, ਉਹਦਾ ਮਾਂ ਪਿਓ ਸੋਸ਼ਲ ਮੀਡੀਆ ਤੇ ਰੋਂਦਾ ਦੇਖਿਆ ਨਹੀਂ ਜਾਂਦਾ, ਉਹ ਨਿੱਕੀ ਜਿਹੀ ਨਿਆਣੀ ਰੋਂਦੀ ਦੇਖੀ ਨਹੀਂ ਜਾਂਦੀ। ਓਏ ਜੇ ਹਜੇ ਨਾ ਜਾਗੇ ਨਾ, ਫੇਰ ਆਪਾਂ ਨਹੀਂ ਜਾਗਦੇ।
ਫਿਰ ਚੂੜੀਆਂ ਪਾ ਲਈਏ ਬਾਹਾਂ 'ਚ, ਚੂੜੀਆਂ ਪਾ ਕੇ ਸੌਂ ਜਾਈਏ, ਘਰਾਂ 'ਚ ਵੜ ਜਾਈਏ। ਇਹ ਭਈਏ ਤੁਹਾਡੀਆਂ ਛਾਤੀਆਂ ਤੇ ਚੜ੍ਹ ਕੇ ਨੱਚਣਗੇ, ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣਗੇ। ਇਹ ਗੱਲ ਮੇਰੀ ਯਾਦ ਰੱਖਿਓ। ਬੜੇ ਸਾਲ ਹੋ ਗਏ ਮੈਨੂੰ ਪਿੱਟਦੇ ਨੂੰ, ਬੜੇ ਸਾਲ ਹੋ ਗਏ ਮੈਨੂੰ ਪਿੱਟਦੇ ਨੂੰ। ਮੈਂ ਬੜੀਆਂ ਵੀਡੀਓ ਪਾਈਆਂ ਨੇ, ਬੜੀਆਂ ਇਹਨਾਂ ਦੀਆਂ ਕਰਤੂਤਾਂ ਤੁਹਾਨੂੰ ਦੱਸੀਆਂ ਨੇ ਕਿ ਭਈਏ ਪੰਜਾਬ 'ਚ ਆਹ ਕੁਝ ਕਰ ਰਹੇ ਆ, ਆਹ ਕੁਝ ਕਰ ਰਹੇ ਆ। ਪਰ ਹਰੇਕ ਬੰਦਾ ਕਹਿੰਦਾ ਮੈਨੂੰ ਕੀ, ਮੇਰੇ ਜਵਾਕ ਤਾਂ ਵਧੀਆ ਨੇ, ਇਹ ਤਾਂ ਐਵੇਂ ਭਕਾਈ ਮਰੀ ਜਾਂਦਾ। ਚੀਕਾਂ ਉਸ ਦਿਨ ਪੈਣਗੀਆਂ ਜਿਸ ਦਿਨ ਕਿਸੇ ਆਪਣੇ ਦੇ ਬੱਚੇ ਨਾਲ ਆਹ ਕੁਝ ਹੋਇਆ। ਉਸ ਦਿਨ ਪਤਾ ਲੱਗੂਗਾ ਕਿ ਦਰਦ ਕੀ ਹੁੰਦਾ। ਆਪਦੇ ਜਵਾਕ ਬਚਾ ਲਓ, ਬਚਾਏ ਜਾਂਦੇ ਤਾਂ ਬਚਾ ਲਓ, ਨਹੀਂ ਤੇ ਭਈਆਂ ਨੇ ਤੁਹਾਡੇ ਜਵਾਕ ਨਹੀਂ ਛੱਡਣੇ। ਭਈਆਂ ਨੇ ਤਾਂ ਗਲੀਆਂ ਦੀਆਂ ਕੁੱਤੀਆਂ ਨਹੀਂ ਛੱਡੀਆਂ ਜਿਨ੍ਹਾਂ ਨਾਲ ਇਹਨਾਂ ਨੇ ਦਰਿੰਦਗੀ ਨਹੀਂ ਕੀਤੀ। ਸਭ ਤੋਂ ਵੱਧ ਰੇਹੜੀਆਂ ਤੇ ਭਈਏ ਤੁਹਾਨੂੰ ਗੰਦ ਖਵਾਉਂਦੇ ਆ। ਸਭ ਤੋਂ ਵੱਧ ਕੇ ਭਈਏ ਤੁਹਾਨੂੰ ਰੇਹੜੀਆਂ ਤੇ ਗੰਦ ਖਵਾਉਂਦੇ ਆ। ਉਹੋ ਜੇ ਸਾਡੇ ਲੋਕ ਹੋਏ ਪਏ ਆ। ਜੇ ਕਿਸੇ ਪੰਜਾਬੀ ਭਰਾ ਨੇ ਰੇਹੜੀ ਲਾਈ ਹੋਊਗੀ, ਉਹਦੀ ਰੇਹੜੀ ਤੇ ਹੀ ਜਾਣਗੇ, ਭੱਜ ਭੱਜ ਕੇ ਭਈਆਂ ਦੀ ਰੇਹੜੀ ਤੇ ਵੜਨਗੇ, ਭੱਜ ਭੱਜ ਕੇ ਭਈਆਂ ਦੀ ਰੇਹੜੀ ਤੇ ਵੜਨਗੇ। ਸਭ ਤੋਂ ਜ਼ਿਆਦਾ ਪੰਜਾਬੀਓ ਇਹ ਭਈਏ ਤੁਹਾਨੂੰ ਗੰਦ ਖਵਾ ਰਿਹਾ ਸਭ ਤੋਂ ਜ਼ਿਆਦਾ। ਗੋਲ ਗੱਪਿਆਂ ਦੇ ਪਾਣੀਆਂ 'ਚ ਭਈਆਂ ਨੇ ਥੁੱਕਾਂ ਤੱਕ ਸੁੱਟੀਆਂ, ਲੋਕਾਂ ਨੇ ਵੀਡੀਓ ਦੇਖੀਆਂ। ਇੱਕ ਭਈਆ ਤੰਦੂਰ ਤੇ ਰੋਟੀਆਂ ਪਕਾਉਂਦਾ ਪਿਆ, ਰੋਟੀ ਪਕਾ ਕੇ ਉੱਤੇ ਥੁੱਕ ਸੁੱਟ ਕੇ ਰੋਟੀ ਚੋਪੜਦਾ ਪਿਆ, ਉਹ ਵੀ ਵੀਡੀਓ ਵਾਇਰਲ ਹੁੰਦੀ ਦੇਖੀ ਤੁਸੀਂ। ਜਿਹੜੀ ਉਹ ਕੁੱਤੀ ਚੁੱਕ ਕੇ ਗਲੀ ਚੋਂ ਲੈ ਕੇ ਜਾਂਦਾ, ਕੁੱਤੀ ਨਾਲ ਦਰਿੰਦਗੀ ਕਰਦਾ, ਉਹ ਵੀ ਵੀਡੀਓ ਤੁਸੀਂ ਦੇਖੀ। ਇਹ ਭਈਏ ਪੰਜਾਬੀਓ ਤੁਹਾਨੂੰ ਕਿੰਨੀ ਨਫ਼ਰਤ ਕਰਦੇ ਆ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਹੁਣ ਭਈਆਂ ਨੇ ਇੱਕ ਨਵਾਂ ਡਰਾਮਾ ਰਚਿਆ, ਸਿਰਾਂ ਤੇ ਪੱਗਾਂ ਬੰਨਣ ਵਾਲਾ, ਅੰਮ੍ਰਿਤ ਛਕਣ ਵਾਲਾ, ਬਾਣੇ ਪਾਉਣ ਵਾਲਾ, ਕਿਉਂਕਿ ਇਹ ਤੁਹਾਡੇ ਵਿੱਚ ਵੜ ਕੇ ਬਰੂਪੀਏ ਮੁੜ ਕੇ ਤੁਹਾਡੀਆਂ ਜੜ੍ਹਾਂ ਵੱਢਣਗੇ। ਤੇ ਸਾਡੇ ਲੋਕ ਖੁਸ਼ ਹੁੰਦੇ ਆ, ਉਹ ਭਈਆਂ ਨੇ ਅੰਮ੍ਰਿਤ ਛਕ ਲਿਆ, ਭਈਏ ਗੁਰੂ ਵਾਲੇ ਬਣ ਗਏ। ਨਾ ਭਈਆ ਕੋਈ ਅੱਜ ਗੁਰੂ ਵਾਲਾ ਬਣੇ, ਨਾ ਕੋਈ ਕੱਲ ਬਣੇ। ਇਹਨਾਂ ਨੇ ਤੁਹਾਡੀਆਂ ਜੜ੍ਹਾਂ 'ਚ ਆਰੀ ਫੇਰਨੀ ਆ, ਚਾਹੇ ਅੱਜ ਫਰਾ ਲਓ ਚਾਹੇ ਕੱਲ ਫਰਾ ਲਓ। ਦਿਨੋਂ ਦਿਨ ਭਈਆਂ ਦੀ ਗਿਣਤੀ ਵੱਧ ਰਹੀ ਆ, ਸਾਡੇ ਲੋਕਾਂ ਦੀ, ਸਾਡੇ ਪੰਜਾਬੀਆਂ ਦੀ ਗਿਣਤੀ ਘਟ ਰਹੀ ਆ। ਸਾਡੇ ਪੰਜਾਬੀਆਂ ਨੂੰ ਵਿਹਲ ਨਹੀਂ ਹੈਗੀ, ਤੂੰ ਫਲਾਣੀ ਜਾਤ ਦਾ, ਤੂੰ ਫਲਾਣੀ ਜਾਤ ਦਾ, ਤੂੰ ਜੱਟ ਆ, ਤੂੰ ਫਲਾਣਾ ਆ, ਤੂੰ ਮਜਬੀ ਸਿੱਖ ਆ। ਅਸੀਂ ਇਹਨਾਂ ਰੌਲਿਆਂ 'ਚ ਹੀ ਪਿੱਟਦੇ ਮਰ ਚੱਲੇ ਆ, ਅਸੀਂ ਇਹਨਾਂ ਰੌਲਿਆਂ 'ਚ ਹੀ ਉਲਝੇ ਮਰ ਚੱਲੇ ਆ। ਸਾਨੂੰ ਲੀਡਰ ਖਾ ਗਏ, ਸਾਨੂੰ ਧਰਮ ਦੇ ਠੇਕੇਦਾਰ ਖਾ ਗਏ, ਰਹਿੰਦੇ ਖੁੰਦੇ ਸਾਨੂੰ ਆ ਭਈਏ ਖਾ ਗਏ। ਭਈਆਂ ਨੇ ਕੋਈ ਜਾਤ ਵੇਖ ਕੇ ਕਿਸੇ ਧੀ ਭੈਣ ਨੂੰ ਹੱਥ ਨਹੀਂ ਪਾਉਣਾ, ਭਈਆਂ ਨੇ ਕੋਈ ਜਾਤ ਦੇਖ ਕੇ ਕਿਸੇ ਦੇ ਨਿਆਣੇ ਨੂੰ ਹੱਥ ਨਹੀਂ ਪਾਉਣਾ। ਆਪਾਂ ਪੰਜਾਬ 'ਚ ਜੰਮੇ ਆ, ਆਪਾਂ ਪੰਜਾਬੀ ਆ। ਜਾਤਾਂ ਪਾਤਾਂ ਵਾਲਾ ਰੌਲਾ ਛੱਡ ਦਿਓ ਭਰਾਵੋ, ਛੱਡ ਦਿਓ। ਜਾਤਾਂ ਪਾਤਾਂ 'ਚ ਹੀ ਉਲਝ ਕੇ ਮਰ ਚੱਲੇ ਆ, ਜਾਤਾਂ ਪਾਤਾਂ ਨੇ ਆਪਾਂ ਨੂੰ ਲੈ ਕੇ ਬਹਿ ਜਾਣਾ। ਆ ਹੁਣ ਹੜ੍ਹ ਆਏ ਸੀ, ਲੰਗਰ ਲਾਇਆ, ਉਦੋਂ ਵੀ ਆਪਾਂ ਆਪਦੀ ਖੇਡ ਆਈ ਗਏ, ਖੇਡ ਆੜਾ ਕੇ ਸਿਰ 'ਚ ਪਾਈ ਗਏ। ਛੱਡ ਦਿਓ ਜਾਤਾਂ ਪਾਤਾਂ ਵਾਲਾ ਰੌਲਾ। ਘੜੰਮ ਚੌਧਰੀਓ, ਧਰਮ ਦੇ ਠੇਕੇਦਾਰੋ, ਤੁਹਾਨੂੰ ਵੀ ਬੇਨਤੀ ਆ ਓਏ ਬੱਸ ਕਰੋ, ਅੱਗ ਨਾ ਲਾਓ ਪੰਜਾਬ 'ਚ, ਜਾਤਾਂ ਪਾਤਾਂ ਵਾਲੀ ਅੱਗ ਨਾ ਲਾਓ, ਛੱਡ ਦਿਓ, ਛੱਡ ਦਿਓ। ਜੇ ਪੰਜਾਬ ਨੂੰ ਬਚਾਉਣਾ ਪਹਿਲਾਂ ਭਈਆਂ ਤੋਂ ਬਚਾ ਲਓ ਓਏ। ਇਹ ਭਈਏ ਪੰਜਾਬ ਨੂੰ ਖਾ ਚੱਲੇ ਆ, ਘੁਣ ਵਾਂਗੂ ਲੱਗੇ ਹੋਏ ਆ ਇਹ। ਸ਼ਹਿਰ ਜਾ ਕੇ ਦੇਖੋ, ਵੱਡੇ ਵੱਡੇ ਸ਼ਹਿਰ ਇਹ ਭਈਆਂ ਨਾਲ ਭਰੇ ਪਏ ਆ, ਨੱਕੋ ਨੱਕ ਭਰੇ ਪਏ ਆ। ਹੁਣ ਤਾਂ ਪੰਜਾਬ 'ਚ ਸਰਪੰਚ ਵੀ ਭਈਏ ਬਣਨ ਲੱਗ ਗਏ, ਹੌਲੀ ਹੌਲੀ ਇਹ ਐਮਐਲਏ ਬਣਨਗੇ। ਜਦੋਂ ਇਹ ਐਮਐਲਏ ਬਣ ਗਏ ਨਾ, ਇਹਨਾਂ ਦੇ ਜਵਾਕ, ਭਈਆਂ ਦੇ ਜਵਾਕ ਪੰਜਾਬੀਆਂ ਦੀਆਂ ਧੀਆਂ ਭੈਣਾਂ ਨੂੰ ਸੜਕਾਂ ਤੋਂ ਚੱਕ ਕੇ ਲੈ ਜਾਇਆ ਕਰਨਗੇ। ਇਹ ਗੱਲ ਮੇਰੀ ਯਾਦ ਰੱਖਿਓ। ਤੇ ਇੱਕ ਦੁੱਕੀ ਦੀ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਇਆ ਕਰਨੀ, ਇਹ ਵੀ ਗੱਲ ਮੇਰੀ ਯਾਦ ਰੱਖਿਓ। ਸੁੱਤੇ ਰਹੋ, ਜ਼ਮੀਰਾਂ ਨੂੰ ਮਾਰ ਲਓ, ਚੂੜੀਆਂ ਪਾ ਲਓ, ਉੱਠਿਓ ਨਾ ਕਦੇ ਵੀ, ਬੋਲਿਓ ਨਾ ਇਹਨਾਂ ਦੇ ਖਿਲਾਫ, ਕਿਉਂਕਿ ਸਾਨੂੰ ਡਰ ਆ ਕਿ ਸਾਡੇ ਤੇ ਬਈ ਪਰਚਾ ਹੋ ਜੂ, ਅਸੀਂ ਕਿਉਂ ਬੋਲੀਏ, ਇਹ ਤਾਂ ਭਕਾਈ ਮਰੀ ਜਾਂਦਾ, ਇਹਦਾ ਕੀ ਆ। ਪਰ ਪਤਾ ਉਸ ਦਿਨ ਲੱਗੂਗਾ ਜਿਸ ਦਿਨ ਰੱਬ ਨਾ ਕਰੇ ਕਿਸੇ ਆਪਣੇ ਨਿਆਣੇ ਨਾਲ ਇਹੋ ਜਿਹਾ ਕੁਝ ਹੋ ਗਿਆ ਨਾ, ਫਿਰ ਵੇਲਾ ਲੰਘਿਆ ਹੱਥ ਨਹੀਂ ਆਉਣਾ। ਫਿਰ ਤੁਸੀਂ ਕਹੋਗੇ ਜੇ ਉਸ ਦਿਨ ਬੋਲ ਪੈਂਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਪੰਜਾਬ ਦੇ ਵਿੱਚ ਭਈਆਂ ਦੀ ਗਿਣਤੀ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਪੰਜਾਬੀਆਂ ਨਾਲੋਂ ਦੁੱਗਣੀ ਹੋ ਜਾਣੀ ਜੇ। ਇੱਕ ਇੱਕ ਭਈਏ ਦੇ ਚਾਰ ਪੰਜ ਪੰਜ ਜਵਾਕ ਨੇ, ਤੇ ਸਾਡੇ ਪੰਜਾਬੀਆਂ ਦੇ ਜਵਾਕ ਕਿੰਨੇ ਕਿੰਨੇ ਆ? ਕਿਸੇ ਦਾ ਇੱਕ, ਕਿਸੇ ਦਾ ਦੋ, ਕਿਸੇ ਦੇ ਦੋਵੇਂ ਬਾਹਰਲੀ ਕੰਟਰੀ 'ਚ ਗਏ ਹੋਏ ਆ, ਇਕੱਲੇ ਮਾਂ ਪਿਓ ਤੁਰੇ ਫਿਰਦੇ ਆ। ਆਉਣ ਵਾਲੇ ਸਾਲਾਂ 'ਚ ਜਿਹੜੀਆਂ ਲੋਕਾਂ ਦੀਆਂ ਕੋਠੀਆਂ ਖਾਲੀ ਪਈਆਂ ਨੇ, ਐਨ ਆਰ ਆਈ ਦੀਆਂ ਕੋਠੀਆਂ ਤੇ ਅੱਧਿਆਂ ਨਾਲੋਂ ਜ਼ਿਆਦਾ ਕਬਜ਼ੇ ਭਈਏ ਕਰਨਗੇ, ਇਹ ਗੱਲ ਤੁਸੀਂ ਲਿਖ ਲਓ। ਤੇ ਕਬਜ਼ੇ ਕਰਾਉਣਗੇ ਕੌਣ? ਆਕੜਾ ਮਚੌਧਰੀ। ਵੋਟਾਂ ਪਿੱਛੇ ਕਹਿਣਗੇ ਉਹ ਫਲਾਣੀ ਕੋਠੀ ਵਿਹਲੀ ਪਈ ਆ, ਵੀਹ ਪੱਚੀ ਜਣੇ ਇਕੱਠੇ ਹੋ ਕੇ ਨੱਪ ਲਓ, ਕੋਈ ਨਹੀਂ ਵੋਟਾਂ ਸਾਨੂੰ ਪਾ ਦਿਓ, ਅਸੀਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਨਹੀਂ ਹੋਣ ਦਿੰਦੇ। ਅਸਲ ਦੇ ਵਿੱਚ ਕੰਡੇ ਸਾਡੇ ਪੰਜਾਬੀਆਂ ਨੇ ਬੀਜੇ ਆ, ਸਾਡੇ ਪੰਜਾਬੀ ਦੋਗਲੇ ਹੋਏ ਫਿਰਦੇ ਆ, ਇਹਨਾਂ ਭਈਆਂ ਥੱਲੇ ਲੱਗੇ ਫਿਰਦੇ, ਦੁੱਕੀ ਦੇ ਭਈਆਂ ਪਿੱਛੇ ਲੱਗੇ ਫਿਰਦੇ ਆ। ਕਾਹਦੀ ਖਾਤਰ? ਵੋਟਾਂ ਪਿੱਛੇ। ਥੂ ਆ ਤੁਹਾਡੇ ਤੇ ਇਹੋ ਜਿਹੀ ਲੀਡਰੀ ਤੇ। ਅੱਜ ਇੱਕ ਮਾਂ ਦਾ ਮਾਸੂਮ ਪੁੱਤ ਮਰ ਗਿਆ, ਅੱਜ ਇੱਕ ਪਿਓ ਦਾ ਪੁੱਤ ਮਰ ਗਿਆ, ਉਹ ਵਿਲਕਦੇ ਦੇਖੇ ਨਹੀਂ ਜਾਂਦੇ, ਧਾਹ ਨਿਕਲਦੀ ਜਦੋਂ ਉਹਨਾਂ ਨੂੰ ਦੇਖ ਲਈਏ। ਛੋਟੀ ਜਿਹੀ ਨਿਆਣੀ ਰੋਂਦੀ ਆ, ਉਹ ਕਹਿੰਦੀ ਆ ਜਿਵੇਂ ਮੇਰੇ ਭਰਾ ਨੂੰ ਮਾਰਿਆ ਉਵੇਂ ਇਸ ਭਈਏ ਨੂੰ ਮਾਰੋ, ਫਾਂਸੀ ਤੇ ਟੰਗੋ। ਕਿਉਂ ਨਹੀਂ ਸਾਡਾ ਪੰਜਾਬ ਬੋਲਦਾ ਅੱਜ? ਕਿਉਂ ਨਹੀਂ ਉਹਦੇ ਹੱਕ 'ਚ ਖੜਦੇ? ਕੀ ਉਹ ਗਰੀਬ ਆ ਤਾਂ ਨਹੀਂ ਉਹਦੇ ਹੱਕ 'ਚ ਖੜਦੇ? ਹੈ ਤਾਂ ਸਾਡੇ ਪੰਜਾਬ ਦਾ ਨਾ ਉਹ। ਗਰੀਬ ਅਮੀਰ ਨਾ ਦੇਖੋ, ਜਾਤਾਂ ਪਾਤਾਂ ਦੇ ਪਾੜੇ ਨਾ ਦੇਖੋ, ਇੱਕ ਹੋ ਜੋ ਚੰਗੇ ਰਹੋਗੇ, ਇੱਕ ਹੋ ਜੋ। ਜੇ ਇੱਕ ਨਾ ਹੋਏ, ਲੰਘਿਆ ਵੇਲਾ ਹੱਥ ਨਹੀਂ ਜੇ ਆਉਣਾ। ਇਹ ਭਈਏ ਤੁਹਾਡੀਆਂ ਪੱਗਾਂ ਨੂੰ ਹੱਥ ਪਾਉਣਗੇ, ਤੁਹਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਉਣਗੇ, ਤੁਹਾਡੇ ਨਿਆਣਿਆਂ ਨੂੰ ਹੱਥ ਪਾਉਣਗੇ। ਇਹਨਾਂ ਨੇ ਤਾਂ ਕੁੱਤੀਆਂ ਨਹੀਂ ਬਖਸ਼ੀਆਂ ਤੇ ਧੀਆਂ ਭੈਣਾਂ ਨੂੰ ਕਿੱਥੋਂ ਬਖਸ਼ ਦੇਣਗੇ ਇਹ ਦੱਲੇ? ਇਹ ਕੌਮ ਕਦੇ ਕਿਸੇ ਦੀ ਸੱਕੀ ਨਹੀਂ ਹੋਈ। ਇਹ ਬਰੂਪੀਏ ਨੇ ਬਰੂਪੀਏ, ਪੱਗਾਂ 'ਚ ਸਿਰ ਫਸਾਉਣ ਲੱਗ ਗਏ ਨੇ, ਅੰਮ੍ਰਿਤ ਛਕਣ ਲੱਗ ਗਏ ਨੇ, ਬਾਣੇ ਪਾਉਣ ਲੱਗ ਗਏ ਨੇ, ਕਿਉਂਕਿ ਇਹਨਾਂ ਨੇ ਆਪਣੀ ਕੌਮ 'ਚ ਵੜਨਾ ਸੀਗਾ। ਇਹਨਾਂ ਨੂੰ ਪਤਾ ਸੀਗਾ ਜਦੋਂ ਅਸੀਂ ਗੁਰੂ ਦਾ ਬਾਣਾ ਪਾ ਲਿਆ, ਇਹ ਪੰਜਾਬੀ ਕੌਮ ਸਾਨੂੰ ਹੱਥਾਂ ਤੇ ਚੱਕ ਲੂਗੀ। ਉਹੀ ਕੰਮ ਸਾਡੇ ਲੋਕ ਕਰਦੇ ਆ, ਹੱਥਾਂ ਤੇ ਚੱਕ ਲਿਆ ਭਈਆਂ ਨੂੰ ਵੀ ਇਹਨਾਂ ਨੇ ਗੁਰੂ ਦਾ ਬਾਣਾ ਪਾ ਲਿਆ। ਕੀ ਗੱਲ ਬਈ, ਸਾਡੇ ਪੰਜਾਬ ਦੇ ਗ੍ਰੰਥੀ ਸਿੰਘ ਰੋਂਦੇ ਮਰ ਚੱਲੇ ਆ, ਢਾਡੀ ਸਿੰਘ, ਰਾਗੀ ਸਿੰਘ ਗਰੀਬ ਬਹੁਤ ਜ਼ਿਆਦੇ ਨੇ, ਉਹਨਾਂ ਦੀ ਕਦੇ ਸਾਰ ਨਹੀਂ ਲਈ। ਉਹਨਾਂ ਨੇ ਵੀ ਗੁਰੂ ਦੇ ਬਾਣੇ ਪਾਏ, ਉਹਨਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਕੀ ਜੰਗਾਲ ਲੱਗਿਆ ਹੋਇਆ? ਜੋ ਮੈਂ ਗੱਲਾਂ ਕਹੀਆਂ ਨੇ ਕਦੇ ਇਕੱਲੇ ਬਹਿ ਕੇ ਸੋਚਿਓ, ਜ਼ਮੀਰ ਨੂੰ ਜਗਾ ਲਓ। ਅੱਜ ਜਾਗ ਜੋ ਲੋਕੋ, ਜਾਗ ਜੋ, ਇਹਨਾਂ ਦੇ ਭਈਆਂ ਦੇ ਖਿਲਾਫ ਖੜੇ ਹੋ ਜੋ। ਜੇ ਅੱਜ ਨਾ ਬੋਲੇ, ਲੰਘਿਆ ਵੇਲਾ ਹੱਥ ਨਹੀਂ ਆਉਣਾ। ਆਉਣ ਵਾਲੇ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਉੱਪਰ ਕਬਜ਼ਾ ਇਹਨਾਂ ਭਈਆਂ ਦਾ ਹੋਊਗਾ। ਗੱਲ ਲਿਖ ਲਓ ਕੋਰੇ ਕਾਗਜ਼ ਦੇ ਉੱਤੇ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਨੂੰ ਸ਼ੇਅਰ ਪੱਕਾ ਕਰ ਦਿਓ, ਹੋ ਸਕਦਾ ਕੋਈ ਚਾਰ ਬੰਦੇ ਜਾਗਦੀਆਂ ਜ਼ਮੀਰ ਵਾਲੇ ਖੜੇ ਹੋ ਜਾਣ ਇਹਨਾਂ ਦੇ ਖਿਲਾਫ, ਹੋ ਸਕਦਾ ਵੀਡੀਓ ਦੇਖ ਕੇ ਕਿਸੇ ਦੀ ਜ਼ਮੀਰ ਨੂੰ ਹੁਲਾਰਾ ਮਿਲ ਜੇ। ਬਾਕੀ ਮੇਰਾ ਕੰਮ ਜੋ ਹੈਗਾ ਮੈਂ ਆਪਦੀ ਡਿਊਟੀ ਨਿਭਾ ਰਿਹਾ ਭਰਾਵੋ, ਬਾਕੀ ਤੁਸੀਂ ਸਿਆਣੇ ਹੋ। ਕਈ ਕਹਿਣਗੇ ਐਵੇਂ ਭਕਾਈ ਮਾਰਦਾ, ਉਹਨਾਂ ਦਾ ਵੀ ਧੰਨਵਾਦ ਆ ਭਰਾਵੋ। ਜਿਉਂਦੇ ਵਸਦੇ ਰਹੋ।